ਇਹਨਾਂ ਦੀ ਇਮਾਨਦਾਰੀ ਦੇਖਦਿਆਂ ਹੋਇਆ ਮਿਹਨਤ ਦੇਖਦਿਆਂ ਹੋਇਆ ਅੱਜ ਸਾਡੇ ਸਮਾਜ ਨੂੰ ਐਡੀ ਵੱਡੀ ਖੁਸ਼ੀ ਬਖਸ਼ੀ ਹੈ ਕਿ ਸਾਡਾ ਰੋਪੜ ਲੜਸ਼ੰਕਰ ਬਲਾਕਰ ਏਰੀਆ ਦੇ ਵਿੱਚ ਸਾਡਾ 150 ਪਿੰਡ ਹੈ 150 ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਲੜਕੇ ਨੂੰ ਸਾਡੇ ਭਰਾ ਨੂੰ ਸਾਡੇ ਬੱਚੇ ਨੂੰ ਹਰਦੀਪ ਸਿੰਘ ਮੁੰਡਿਆ ਜੀ ਨੇ ਉੱਚੀ ਸੁੱਚੀ ਸੋਚ ਰੱਖ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਹੈ ਬੰਦੀ ਛੋੜ ਮਹਾਰਾਜ ਕੀ ਜੈ ਸਤਿ ਸਾਹਿਬ ਸਤਿ ਸਾਹਿਬ ਸਤਿ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਪਿਤਾ ਪਰਮੇਸ਼ਰ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਕੈਬਨਿਟ ਮਨਿਸਟਰ ਜੋ ਕਿ ਹਲਕਾ ਸਹਨੇਵਾਲ ਦੀ ਸ਼ਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ ਸਾਰੇ ਹਲਕਾ ਸਹਨੇਵਾਲ ਦੇ ਵਸਨੀਕਾਂ ਦਾ ਧੰਨਵਾਦ ਕਰਦਾ ਹਾਂ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ মিডিਆ ਵਾਲੇ ਭਰਾਵਾਂ ਦਾ ਜਿਨ੍ਹਾਂ ਦੇ ਅੱਜ ਕਿਰਪਾ ਦੇ ਨਾਲ ਸਾਡੇ ਗੁੱਜਰ ਸਮਾਜ ਦੇ ਵਿੱਚ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜੋ ਮਾਰਕਟ ਕਮੇਟੀ ਸਾਨੇ ਵਾਲੀ ਚੇਅਰਮੈਨ ਇਹ ਮਿਲੀ ਹੈ ਮੈਂ ਸਾਰੇ ਗੁੱਜਰ ਸਮਾਜ ਦੇ ਜਿੰਨੇ ਵੀ ਸਾਡੇ ਪ੍ਰਧਾਨ ਸਾਹਿਬਾਨ ਜਿੰਨੇ ਵੀ ਵੀਰ ਆਏ ਹੋਏ ਆ ਗੁੱਜਰ ਸਮਾਜ ਸੁਧਾਰ ਸਭਾ ਦੇ ਲੁਧਿਆਣੇ ਤੋਂ ਆਏ ਹੋਏ ਆ ਸਾਡੇ ਅੰਕਲ ਜੀ ਹੁਣੇ ਸਾਰੇ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਲਈ ਧੰਨਵਾਦ ਕਰਦਾ ਹਾਂ ਮੈਂ ਅੱਜ ਮੀਡੀਆ ਰਾਹੀਂ ਪੱਤਰਕਾਰ ਭਰਾਵਾਂ ਰਾਹੀਂ ਅੱਜ ਅਪੀਲ ਕਰਦਾ ਹਾਂ ਕਿ ਕਿਸੇ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਇਹਨਾਂ ਦੀ ਸ਼ਾਨ ਨੂੰ ਵਰਕਰਾਰ ਰੱਖੂੰਗਾ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਕਰੂੰਗਾ ਜੋ ਮੈਨੂੰ ਸੇਵਾ ਮਿਲੀ ਹੈ ਮੈਂ ਤਨਦੇਹੀ ਦੇ ਨਾਲ ਸੇਵਾ ਕਰਾਂਗਾ ਤੇ ਹੁਣ ਜਿਹੜੇ ਮੰਡੀਆਂ 'ਚ ਕੰਮ ਆ ਕਿੰਨੀ ਕਿਉਂ ਇਮਾਨਦਾਰੀ ਆਉਂ ਕਹਿੰਦੇ ਇਮਾਨਦਾਰ ਤਾਂ ਅਮਨ ਜੀ ਪਹਿਲਾਂ ਵੀ ਸਾਡੀ ਸਰਕਾਰ 'ਚ ਹੈਗੀ ਹੈ ਜੀ ਐਦਾਂ ਦੀ ਕੋਈ ਗੱਲ ਨਹੀਂ ਹੈ ਕਿਸਾਨ ਵੀਰਾਂ ਦਾ ਪੂਰਾ ਸਾਥ ਦੇਵਾਂਗੇ ਜੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਕਿਸੇ ਕਿਸਾਨ ਮਜ਼ਦੂਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਧੰਨਵਾਦ ਜੀ ਥੈਂਕ ਯੂ ਜੀ ਸਾਡੇ ਲਈ ਬਹੁਤ ਸਾਡੇ ਸਮਾਜ ਲਈ ਬਹੁਤ ਖੁਸ਼ੀ ਦਾ ਦਿਨ ਹੈ ਅੱਜ ਕਿਉਂਕਿ ਸਾਡਾ ਜਿਹੜਾ ਸਮਾਜ ਹੈ ਬਹੁਤ ਮਿਹਨਤਕਸ਼ ਬਹੁਤ ਮਿਹਨਤਕਸ਼ ਜਿਸਲਾਮ ਅਲੈਹਿ ਵਸੱਲਮ ਉਸਨੂੰ ਕੋ ਸਹੀ ਹੈ ਇਹ ਇੱਕ ਕੰਟਰੋਲ ਦੀ ਵਾਰੀ ਸਿਰਫ ਪੁੱਜਰ ਸਮਾਰੀ ਨੇ ਚੱਕੀ ਆ ਅੱਜ ਕਿਸੇ ਦੇ ਤਦਾਮੀ ਆ ਗਾ ਜੇ ਅਸੀਂ ਉਸ ਸਮੇਂ ਨੂੰ ਦੇਖੀਏ ਸਾਡੇ ਬਜ਼ੁਰਗਾਂ ਦੀ ਮੇਨ ਤੋਂ ਉਹ ਇਮਾਨਦਾਰੀ ਸਦਕਾ ਮਾਲਕ ਦੀ ਕਿਰਪਾ ਹੋਈ ਆ ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਅੱਗੇ ਵਧ ਰਹੇ ਔਰ ਬਹੁਤ ਸ਼ਾਰਟ ਸ਼ਾਰਟ ਟਾਈਮ ਦੇ ਮਤਲਬ ਬੱਚਿਆਂ ਨੇ ਕਿੰਨੀ ਕਾਬਲੀਅਤ ਹੈ ਮੇਨ ਕਰ ਸਕਦੇ ਆ ਇਸ ਕਰਕੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਇਹ ਸਾਡੇ ਅੱਜ ਸਾਨੂੰ ਪਹਿਲੀ ਵਾਰੀ ਚੇਅਰਮੈਨ ਨੇ ਲੁਧਿਆਣਾ ਵਿੱਚ ਮਿਲੀ ਹੈ ਅਸੀਂ ਪਾਰਟੀ ਦਾ ਹਾਈ ਕਮਾਂਡ ਦਾ ਆਵਾਜ਼ ਵਿੱਚ ਪਾਰਟੀ ਦਾ ਸਾਰਿਆਂ ਦਾ ਅਸੀਂ ਧੰਨਵਾਦੀ ਆ ਅਸੀਂ ਗੁੱਜਰ ਸਮਾਜ ਸੁਧਾਰ ਸਭਾ ਵੱਲੋਂ ਕਿਉਂਕਿ ਅਸੀਂ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਹੈ ਕਿ ਚਿੰਨ੍ਹ ਬਣਾਈਏ ਆਪਣੇ ਸਮਾਜ ਦਾ ਜਿੱਥੇ ਅਸੀਂ ਇਕੱਠੇ ਹੋ ਕੇ ਬੈਠ ਕੇ ਕੋਈ ਵਿਚਾਰ ਵਟਾਂਦਰਾ ਸਮਾਜ ਦੀ ਕਰ ਸਕੀਏ ਉਹਦੇ ਲਈ ਸਾਡਾ ਰਹੋਂ ਰੋਰ ਤੋਂ ਇੱਕ ਜਿਦਵਨ ਬਣਿਆ ਜੇ ਤੁਸੀਂ ਸ਼ਾਇਦ ਦੇਖਿਆ ਹੋਵੇ ਖੇਡ ਮੇਲਾ ਵੀ ਉੱਥੇ ਹੀ ਕਬੱਡੀ ਗੱਬੀ ਹੋਇਆ ਅਸੀਂ ਮੋੜਿਆਂ ਸਾਹਿਬ ਦਾ ਵੀ ਕਿਉਂਕਿ ਉਹ ਮੇਰੇ ਨਾਲ ਬਹੁਤ ਅੱਛੇ ਮੇਰੇ ਦੋਸਤ ਹੈ ਉਹ ਮੈਂ ਤਾਂ ਉਹਨਾਂ ਦਾ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਇਸ ਬੱਚੇ ਨੂੰ ਕਾਵਲ ਬੱਚੇ ਨੂੰ ਸਾਡੇ ਨੂੰ ਇਸ ਮਾਨ ਬਖਸ਼ਿਆ ਸੋ ਮੈਂ ਤੈਦੇ ਲੋ ਪਾਰਟੀ ਦਾ ਵੀ ਮੋੜਿਆਂ ਸਾਹਿਬ ਦਾ ਵੀ ਧੰਨਵਾਦੀ ਹਾਂ ਆਪਣੇ ਸਮਾਜ ਵੱਲੋਂ ਮੁੰਡੀਆਂ ਸਾਹਿਬ ਦਾ ਵੀ ਸਾਰਿਆਂ ਵੱਲੋਂ ਧੰਨਵਾਦ ਕਰਦੇ ਆਂ ਉਸ ਤੋਂ ਪਹਿਲਾਂ ਤਾਂ ਮੈਂ ਕੋਲ ਮਾਲਕ ਪਰਮਪਿਤਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ ਕਿ ਸਿੱਤੇ ਬਾਦਸ਼ਾਹ ਨੇ ਏਡੀ ਦਇਆ ਮਿਹਰ ਕੀਤੀ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਡੇ ਗੁੱਜਰ ਸਮਾਜ ਨੂੰ ਮਾਣ ਬਖਸ਼ਿਆ ਉਸ ਤੋਂ ਅੱਗੇ ਗੱਲ ਕਰੀਏ ਹਰਦੀਪ ਸਿੰਘ ਮੁੰਡੀਆਂ ਜੋ ਕੈਬਨਿਟ ਮੰਤਰੀ ਪੰਜਾਬ ਜੀ ਹੈ ਉਹਨਾਂ ਨੇ ਇਹਨਾਂ ਦੀ ਇਮਾਨਦਾਰੀ ਦੇਖਦਿਆਂ ਹੋਇਆਂ ਮਿਹਨਤ ਦੇਖਦਿਆਂ ਹੋਇਆਂ ਅੱਜ ਸਾਡੇ ਸਮਾਜ ਨੂੰ ਐਡੀ ਵੱਡੀ ਖੁਸ਼ੀ ਬਖਸ਼ੀ ਹੈ ਕਿ ਸਾਡਾ ਰੋਪੜ ਲੜ ਸ਼ੰਕਰ ਬਲਾਚਰ ਏਰੀਆ ਦੇ ਵਿੱਚ ਸਾਡਾ 150 ਪਿੰਡ ਹੈ 150 ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਲੜਕੇ ਨੂੰ ਸਾਡੇ ਭਰਾ ਨੂੰ ਸਾਡੇ ਬੱਚੇ ਨੂੰ ਹਰਦੀਪ ਸਿੰਘ ਮੁੰਡਿਆ ਜੀ ਨੇ ਉੱਚੀ ਸੁੱਚੀ ਸੋਚ ਰੱਖ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਇਸ ਲਈ ਸਾਡਾ ਲੁਧਿਆਣਾ 6000 ਘਰ ਹੈ 6000 ਦੇ ਵਿੱਚ ਹੀ ਖੁਸ਼ੀ ਦੀ ਬਹੁਤ ਵੱਡੀ ਲਹਿਰ ਹੈ ਅੱਜ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸਾਡਾ ਰਾਹੋਂ ਰੋਡ ਦੇ ਕਰੋੜਾਂ ਦੇ ਹਿਸਾਬ ਦੇ ਨਾਲ ਗੁੱਜਰ ਭਵਨ ਬਣਿਆ ਉਸ ਦੇ ਲਈ ਸਾਡੇ ਕੈਬਨਟ ਮੰਤਰੀ ਹਰਦੀਪ ਮੁੰਡੀਆਂ ਜੀ ਜੋ ਕੁੱਲ ਮਾਲਕ ਦੇ ਨਾਲ ਜੁੜੇ ਹੋਏ ਆ ਅਸੀਂ ਵੀ ਇਕੱਠਿਆਂ ਨੇ ਸੇਵਾ ਕੀਤੀ 4 ਸਾਲ ਇਕੱਠੇ ਹੀ ਰਹੇ ਅਸੀਂ ਪਰ ਉਹਨਾਂ ਦੀ ਇਮਾਨਦਾਰੀ ਜਾਂ ਮਿਹਨਤ ਦੇਖਦਿਆਂ ਹੋਇਆ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਜ਼ਿੰਮੇਵਾਰੀ ਨੂੰ ਦੇਖਦਿਆਂ ਹੋਇਆਂ ਅਸੀਂ ਪੰਜਾਬ ਦੇ ਵਿੱਚ ਪੂਰੇ ਗੁੱਜਰ ਸਮਾਜ ਦੇ ਵਿੱਚ ਜਿੰਨੀ ਖੁਸ਼ੀ ਭੇਜੀ ਹੈ ਇਹ ਪੰਜਾਬ ਦੇ ਗੁੱਜਰ ਵਾਸੀ ਸਾਰੇ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਤਿੰਨ ਚੇਅਰਮੈਨ ਲਾਏ ਹਨ ਇੱਕ ਬੜਾ ਚੌਤਲਾਇਆ ਇੱਕ ਹੁਸ਼ਿਆਰ ਚੌਤਲਾਇਆ ਮਾਰਨ ਵਾਲੀ ਇਹ ਗੱਲ ਹੈ ਕਿ ਰਾਜੀ ਜੀ ਦੇ ਜੋ ਮਸ਼ੌਕੜ ਹੈ ਰਾਜੀ ਦਾ ਇਹਨਾਂ ਨੇ ਆਪਣੇ ਪ੍ਰੇਮ ਪਿਆਰ ਦੇ ਨਾਲ ਆਪਣੇ ਨਗਰ ਦੇ ਵਿੱਚ ਆਪਣੀ ਜਿਹੜੀ ਖਾਨਦਾਨੀ ਨੂੰ ਉੱਚਾ ਚੱਕਿਆ ਜਾਂ ਆਪਣੀ ਜਿਹੜੀ ਇਮਾਨਦਾਰੀ ਲੈ ਕੇ ਇੱਥੇ ਬਸੇ ਆਪਾਂ ਸਾਰੇ ਮਿਹਨਤ ਕਰਨ ਵਾਸਤੇ ਆਏ ਆ ਪਰ ਆਪਾਂ ਪਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਸੱਚੇ ਪਾਤਸ਼ਾਹ ਨੇ ਇਸ ਸਾਡੇ ਭਰਾ ਨੂੰ ਐਡੀ ਵੱਡੀ ਤਾਕਤ ਦੇ ਦਿੱਤੀ ਪਰਮਾਤਮਾ ਅਮਰ ਆਪਾਂ ਸਾਰੇ ਅਰਦਾਸ ਕਰੀਏ ਕਿ ਸੱਚਾ ਪਾਤਸ਼ਾਹ ਜੀ ਤਾਕਤ ਦਿੱਤੀ ਆਪਣਾ ਦੇਹ ਮੇਰ ਪਰਿਆ ਹੱਥ ਰੱਖੀ ਸਾਨੂੰ ਸਾਰਿਆਂ ਨੂੰ ਵਿਸ਼ਵਾਸ ਹੈ ਇਮਾਨਦਾਰੀ ਨਾਲੇ ਸੇਵਾ ਕਰਨਗੇ ਜੋ ਵੀ ਨੰਦਰੀ ਪਰਦੇ ਉਹ ਇਹ ਪੂਰੇ ਕਰਨਗੇ ਜੇ ਸਰਦਾਰ ਜੀ ਭਗਵੰਤ ਸਿੰਘ ਮਾਨ ਜੀ ਨੇ ਮਾਨ ਕੀਤਾ ਸਾਡਾ ਸਾਰਿਆਂ ਦਾ ਇਹ ਉਹਨਾਂ ਦਾ ਨਾਮ ਜਿਹੜਾ ਹੋਰ ਵੀ ਉੱਚਾ ਕਰਨਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਹਾਂ ਰਿਣੀ ਹੈ ਉਹਨਾਂ ਦੇ ਬਹੁਤ ਬਹੁਤ ਰਿਣੀ ਆ ਬਾਕੀ ਮੁੰਡੀਆਂ ਸਾਹਿਬ ਦਾ ਦਾ ਅਸੀਂ ਬਾਰੰਬਾਰ ਸਾਰੇ ਹੀ ਧੰਨਵਾਦ ਕਰਦੇ ਹਾਂ ਉਹਨਾਂ ਨੇ ਸਾਡੇ ਨਾਲ ਕਦੇ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਰੱਖਿਆ ਸਮਾਜ ਦੇ ਵਿੱਚ ਕੱਲ ਓਮ ਪ੍ਰਕਾਸ਼ ਜੀ ਨੇ ਇੱਕ ਗੱਲ ਕਹੀ ਵੀ ਸਾਡੇ ਗੁੱਜਰ ਸਮਾਜ ਸਾਹਮਣੇ ਉਹਨਾਂ ਚਾਰ ਅੱਖੇ ਸਾਈਡ ਤੇ ਕਹਿੰਦੇ ਸਭ ਤੋਂ ਪਹਿਲਾਂ ਮੈਂ ਗੁੱਜਰ ਸਮਾਜ ਨੂੰ ਗ੍ਰਾਂਟ ਦੇਣੀ ਹੈ ਸੋ ਮੈਂ ਉਸ ਗੱਲ ਦੀ ਵੀ ਦਿਨੋ ਧੰਨਵਾਦ ਕਰਦਾ ਧੰਨਵਾਦ